ਜੈ ਸ਼੍ਰੀ ਰਾਮ ਅੱਜ ਮੈਨੂੰ ਬੜੇ ਦੁੱਖ ਹਿਰਦੇ ਨਾਲ ਦੱਸਣਾ ਪੈ ਰਿਹਾ ਹੈ ਕਿ ਅਸ਼ਟਮੀ ਵਾਲੇ ਦਿਨ 30 ਤਰੀਕ ਨੂੰ ਮੇਰੇ ਬ੍ਰਦਰ ਛੋਟੇ ਦੀ ਡੈਥ ਹੋਈ ਸੀ ਅੱਜ ਸਵੇਰੇ ਅਸੀਂ ਫੁੱਲ ਚੁਕਣ ਗਏ 8 ਵਜੇ ਫੁੱਲ ਚੁਕਣ ਤੋਂ ਬਾਅਦ ਜਿਹੜਾ ਉਹਨਾਂ ਨੇ ਸ਼ਿਪੂਰੀ ਇੰਡੀਆ ਗੇਟ ਨਰੈਨਗੜ ਬੰਦਾ ਰੱਖਿਆ ਹੋਇਆ ਆ ਉਹਨੂੰ ਹੀ ਇਹ ਗੱਲ ਕਹੀ ਵੀ ਫੁੱਲ ਰੱਖਣੇ ਤੇ ਅਸੀਂ ਉਹਨੇ ਬੂਆ ਖੋਲਤਾ ਤੇ ਅੰਦਰ ਕਾਫੀ ਜਗ੍ਹਾ ਪਈ ਹੈ ਅਸੀਂ ਆਪਣੀ ਮੇਰੇ ਫੁੱਲ ਦੇ ਨਾਲ ਰਾਖ ਗਈ ਉਹ ਵੀ ਰੱਖਣੀ ਅਸੀਂ ਹਰਦਵਾਰ ਲੈ ਕੇ ਜਾਣੀ ਆ ਕਹਿੰਦਾ ਇਹਨੂੰ ਜਾ ਕੇ ਤੁਸੀਂ ਮਹਿਰ ਤੇ ਪਰਵਾਓ ਨੂੰ ਮੈਂ ਕਿਹਾ ਵੀ ਅਸੀਂ ਹਾਦੀ ਹੈਗੀ ਆ ਜਿਹੜੀ ਪਰੰਪਰਾ ਹੈਗੀ ਆ ਉਹ ਹੈਗੀ ਆ ਹਰਦਵਾਰ ਪਰਮਾਨ ਦੀ ਕਹਿੰਦਾ ਜਾਂ ਫਿਰ ਤੁਸੀਂ ਜਿਹੜਾ ਇੱਥੋਂ ਦਾ ਮਾਲਕ ਹੈਗਾ ਪੰਨਾ ਲਾਲ ਉਹਰੇ ਨਾਲ ਗੱਲ ਕਰੋ ਜੇ ਪੰਨਾ ਲਾਲ ਕਹੇਗਾ ਅਸੀਂ ਰਾਖ ਰੱਖਾਂਗੇ ਜੇ ਅਸੀਂ ਕਹਿੰਦੇ ਅਸੀਂ ਰਾਖ ਰੱਖਣੀ ਆ ਕਹਿੰਦਾ ਜੇ ਰਾਖ ਰੱਖਣੀ ਤਾਂ ਅਸੀਂ ਫੁੱਲ ਵੀ ਤੁਹਾਡੇ ਰੱਖਨੇ ਇੱਥੇ ਮੈਂ ਇਸ ਚੀਜ਼ ਦਾ ਪੰਨਾ ਲਾਲ ਜੀ ਨੂੰ ਪੁੱਛਦਾ ਆ ਇਹ ਪੰਨਾ ਲਾਲ ਜੀ ਤੁਸੀਂ ਕਿਦਾਂ ਦੇ ਮਾਲਕ ਬਣ ਗਏ ਜੇ ਸ਼ਿਪੂਰੀ ਦੇ ਤੁਹਾਨੂੰ ਸਮਾਜ ਨੇ ਉਥੋਂ ਦੀ ਦੇਖ ਰੇਖ ਵਾਸਤੇ ਰੱਖਿਆ ਆ ਨਾ ਕਿ ਤੁਸੀਂ ਮਾਲਕ ਬਣ ਗਏ ਜੇ ਤੁਹਾਡਾ ਹੀ ਰੱਖਿਆ ਹੋਇਆ ਸੇਵਾਦਾਰ ਇਹ ਗੱਲ ਕਹਿੰਦਾ ਆ ਕਿ ਉਹ ਮਾਲਕ ਹੈ ਇਥੇ ਸ਼ਿਪੂਰੀ ਦਾ ਤੁਹਾਡੀ ਇਹ ਕਿਦਾਂ ਦੀ ਤੁਸੀਂ ਇੱਕ ਸਨਾਤਨੀ ਲੋਕ ਦੇ ਨਾਂ ਤੇ ਤੁਸੀਂ ਕਿਦਾਂ ਦੀ ਇਹ ਪਰੰਪਰਾ ਸ਼ੁਰੂ ਕਰਾ ਦਿੱਤੀ ਆ ਇਹ ਕੇ ਸਨਾਤਨੀ ਦਾ ਜਾਂ ਕੇ ਹਿੰਦੂ ਦਾ ਸੰਸਕਾਰ ਹੁੰਦਾ ਤੇ ਉਹਦੀ ਰਾਖ ਆਪਣੀ ਨਹਿਰ ਚ ਪਰਵਾਓ ਇਹ ਚੀਜ਼ ਦਾ ਤੁਹਾਨੂੰ ਜਵਾਬ ਦੇਣਾ ਪਏਗਾ ਕਿ ਇਹ ਨਵੀਂ ਪਰੰਪਰਾ ਕਿੱਥੋਂ ਦੀ ਸ਼ੁਰੂ ਕਰ ਦਿੱਤੀ ਆ ਦੂਜੀ ਗੱਲ ਤੁਹਾਡੇ ਬੰਦੇ ਨੇ ਤੁਹਾਡਾ ਨਾਂ ਲੈ ਕੇ ਇਹ ਗੱਲ ਕਹੀ ਹੈ ਕਿ ਪੰਨਾ ਲਾਲ ਨੇ ਸਾਨੂੰ ਕਲੀਅਰ ਕੱਟ ਕਿਹਾ ਆ ਕਿ ਨਾ ਇੱਥੇ ਫੁੱਲ ਰੱਖਣੇ ਆ ਤੇ ਨਾ ਇੱਥੇ ਰਾਖ ਰੱਖਣੀ ਆ ਮੈਂ ਤੁਹਾਨੂੰ ਪੁੱਛਣਾ ਚਾਹਨਾ ਆ ਕਿ ਤੁਸੀਂ ਕਿਸ ਬਨਾ ਤੇ ਇਹ ਮਨਾ ਕੀਤਾ ਆ ਜਦ ਕੀ ਜਿਹੜਾ ਤੁਹਾਡਾ ਸਟੋਰ ਰੂਮ ਹੈਗਾ ਉਥੇ ਜਗ੍ਹਾ ਵੀ ਹੈਗੀ ਸੀ ਸਭ ਕੁਝ ਹੈਗਾ ਹੀ ਉਸ ਇਨਖਾਨ ਨੇ ਇਹ ਗੱਲ ਕਹੀ ਹੈਗੀ ਪੰਨਾ ਲਾਲ ਦਾ ਸਖਤ ਹੁਕਮ ਆ ਕਿ ਤੁਸੀਂ ਰਾਖ ਨਹੀਂ ਰੱਖਣੀ ਜੇ ਕੋਈ ਰਾਖ ਰੱਖਦਾ ਇਹਦੇ ਉਹਦੇ ਫੁੱਲ ਨਹੀਂ ਰੱਖਣ ਤੇ ਜਾਨਾ ਉੱਥੇ ਹੀ ਕੱਢ ਦੇਣਾ ਆ ਆ ਥੋੜੇ ਦਿਨ ਪਹਿਲਾਂ ਤੁਹਾਡੇ ਸੰਤ ਸੰਜੀਵ ਜੀ ਦੀ ਮਾਤਾ ਜੀ ਡੈਥ ਹੋਈ ਸੀ ਉਹਦੇ ਨਾਲ ਵੀ ਤੁਸੀਂ ਇਹੋ ਕੁਝ ਕੀਤਾ ਉਹਨੇ ਫੁੱਲ ਤੇ ਰਾਖ ਲੈ ਕੇ ਵੱਡੇ ਆਪਣਾ ਜਿਹੜਾ ਮਾਹੂਦ ਦਾਲ ਦਾ ਮੰਦਿਰ ਹੈ ਉੱਥੇ ਰੱਖੀ ਆਜ ਆਹੀ ਸ਼੍ਰੀ ਦਰਗਿਆਨਾ ਤੀਰਥ ਸੇ ਪੁਰੀ ਚੜਾਕੇ ਆਏ ਆ ਤੁਹੀਂ ਮੈਨੂੰ ਇਸ ਚੀਜ਼ ਦਾ ਜਵਾਬ ਦੋ ਕਿ ਇਹ ਅਰਾ ਮਤ ਜਿਹੜਾ ਇੱਥੇ ਹਿੰਦੂ ਜਾਂ ਕੋਈ ਆਂਦਾ ਆ ਔਰ ਇਹਨਾਂ ਤੁਸੀਂ ਠੱਗਾ ਕਰਦੇ ਪਏਗੇ ਉਹਨਾਂ ਦੀ ਜਿਹੜੀ ਪਰੰਪਰਾ ਆ ਉਹਨੂੰ ਤੁਸੀਂ ਇਸਲਾਤਨ ਪਰੰਪਰਾ ਨੂੰ ਖਤਮ ਕਰਦੇ ਪਏਗੇ ਇਸ ਚੀਜ਼ ਦਾ ਤੁਹਾਨੂੰ ਜਵਾਬ ਦੇਣਾ ਪਏਗਾ ਫਿਰ ਜਿਹੜਾ ਉੱਥੇ ਤੁਸੀਂ ਬੰਦਾ ਰੱਖਿਆ ਆ ਉਹ ਆਂਦਾ ਪਹਿਲੇ ਪੁੱਛਦਾ ਕਿ ਕੋਈ ਸੰਸਕਾਰ ਡੀਜਲ ਨਾ ਕਰਨਾ ਆ ਇਹ ਪਰੰਪਰ ਪੰਨਾ ਲਾਲ ਜੀ ਤੁਹਾਨੂੰ ਮੈਂ ਪੁੱਛਦਾ ਕਿ ਕਿਦਨ ਦੀ ਪਰੰਪਰਾ થી ਸ਼ੁਰੂ ਹੋ ਗਈ ਸੰਸਕਾਰ ਡੀਜਲ ਨਾ ਕਰਨ ਦੀ ਜੇ ਤੁਹਾਡੇ ਸਵਾਲੇ ਕੋਈ ਜਾਂਦਾ ਆ ਉਥੇ ਤੁਹਾਡੇ ਬਾਬੇ ਨੇ ਉਥੇ ਜਿਹੜਾ ਵੀ ਬੰਦਾ ਰੱਖਿਆ ਉਹਨੇ ਸਵਾਲੇ ਨੂੰ ਜਿੰਦਰਾ ਮਾਰਿਆ ਆ ਆ ਉਹ ਨਹੀਂ ਮੱਥਾ ਟੇਕਣ ਤੱਕ ਨਹੀਂ ਦਿੰਦੇ ਇਹ ਕਿੱਥੋਂ ਦੀ ਤੁਸੀਂ ਪਰਖਾ ਸ਼ੁਰੂ ਕਰ ਦਿੱਤੀ ਆ ਤੁਹਾਨੂੰ ਜਵਾਬ ਦੇਣਾ ਪਏਗਾ ਹਰ ਥਾਂ ਤੇ ਤੁਸੀਂ ਉਹ ਕੁਝ ਕਰਦੇ ਪਏ ਜੇ ਤੁਸੀਂ ਛੇਪੂਰੀ ਦੇ ਮਾਲਕ ਨਹੀਂ ਜੇ ਛੇਪੂਰੀ ਦੇ ਮਾਲਕ ਭੋਲੇ ਸ਼ੰਕਰ ਨੇ ਤੁਸੀਂ ਉਹਨਾਂ ਦੇ ਸੇਵਾਦਾਰ ਜੇ ਛੇਪੁਰੀ ਜੇ ਸੇਵਾ ਕਰਨ ਵਾਲੇ ਜੇ ਦੇਖਰੇ ਕਰਨ ਵਾਲੇ ਜੇ ਤੁਹਾਨੂੰ ਕਿਹਨੇ ਇਫਤਿਆਰ ਦਿੱਤਾ ਕਿ ਤੁਸੀਂ ਸਲਾਤਨੀਆਂ ਦੇ ਫੁੱਲ ਤੇ ਜਿਹੜੀ ਰਾਗਿਆ ਉਹ ਬਾਹਰ ਕੱਢ ਦੇਵੀਂ ਅਸੀਂ ਆ ਜਾ ਕੇ ਜਿੱਥੇ ਮੱਦੀ ਰੱਖੋ ਨਹੀਂ ਨਹੀਂ ਥੇ ਰੱਖ ਲਈ ਇਹ ਚੀਜ਼ ਤੁਹਾਨੂੰ ਜਵਾਬ ਦੇਣਾ ਪਏਗਾ ਇਹ ਚੀਜ਼ ਦੀ ਮਾਨ ਜੋ ਪੁਸਟ ਕਮਿਸ਼ਨ ਨੂੰ ਨਹੀਂ ਅਸੀਂ ਕੰਪਲੇਂਟ ਕਰਾਂਗੇ ਜੀ ਔਰ ਕਮਿਸ਼ਨਰ ਕਾਰਪੋਰੇਸ਼ਨ ਨੂੰ ਮੈਂ ਬੇਨਤੀ ਕਰਦਾ ਹਾਂ ਇਹ ਇਥੇ ਆਪਣਾ ਬੰਦਾ ਭਾਇਆ ਜਾਵੇ ਇਹ ਮਤ ਬੇਦਕਾਰਦੇ ਪਏ ਨੇ ਇਥੇ ਬਹਿ ਕੇ ਇਹ ਮੱਤ ਭੇਡ ਕਰ ਪੰਨਾ ਲਾਲ ਉਥੇ ਬਹਿ ਕੇ ਹਰ ਦਿਨ ਮਤ ਬੇਦਕਾਰਦਾ ਪਿਆ ਹੈ ਇਹ ਜਿਹੜੀ ਗਰਾਈ ਹੈ ਨਾ ਇਹ ਸਾਰੇ ਸਾਡੇ ਨਰਨਗਰ ਤੋਂ ਇਕੱਠੇ ਕਰਕੇ ਤੁਸੀਂ ਸ਼ੇਪੂਰੀ ਬਣਾਈ ਆ ਉਸ ਤੋਂ ਬਾਅਦ ਸਰਕਾਰ ਵੱਲੋਂ ਮੰਤਰੀਆਂ ਵੱਲੋਂ ਐਮਐਲਏ ਵੱਲੋਂ ਘੰਟਾ ਮਿਲਿਆ ਇਥੇ ਤੁਹਾਡਾ ਪਰਸਨਲ ਪਹਾਂ ਨਹੀਂ ਲੱਗਾ ਤੇ ਨਾ ਹੀ ਤੁਹਾਡਾ ਫੇਸ ਹੁਗਮ ਚੱਲਣ ਦੇ ਨਾ ਜਹੀ ਤੁਹਾਡੇ ਪ੍ਰਤੀ ਅਸੀਂ ਅੰਦੋਲਨ ਵੀ ਕਰਾਂਗੇ ਜੇ ਲੋੜ ਪਈ ਤੇ ਤੇਰੇ ਬੂਏ ਗਰੀ ਤੜ੍ਹਣਾ ਨਹੀਂ ਮੈਂ ਦਊਗਾ ਅਗੇ ਪਨਾਲਾਲ ਜੀ ਬੋਲ ਰਹੇ ਜੀ ਹਾਂ ਜੀ ਹਾਂ ਜੀ ਉਹ ਕੀ ਮਾਮਲਾ ਜੀ ਉਹ ਜਿਹੜਾ ਉੱਥੇ ਰੋਕਿਆ ਗਿਆ ਜੀ ਉੱਥੇ ਰਾਖ ਰੱਖਣ ਤੋਂ ਉਸਤੀਆਂ ਰੱਖਣ ਤੋਂ ਜੀ ਮੈਂ ਤੇ ਬਰਨਰ ਮਿਥੁਰਿਆ ਅੱਛਾ ਜੀ 400 400 ਐਡਮਿਸ਼ਨ ਆਇਆ ਨੂੰ ਮੈਂ ਤੋਂ ਕਿਤਾ ਕੋਲ ਆਇਆ ਅੱਛਾ ਜੀ ਮੈਂ ਤਾਂ ਪਗਾਨੇ ਮਨੂ ਕਿਸ ਮਸਲਾ ਬਣਿਆ ਉਹ ਮਸਲਾ ਜਿਹੜਾ ਬੜਾ ਭਖਿਆ ਪਿਆ ਵਾ ਤੇ ਉਹਦੇ ਬਾਰੇ ਮਿਲਣਾ ਸੀਗਾ ਪਨਾਲਾਲ ਜੀ ਨੂੰ ਮੈਂ ਪਨਾਲਾਲ ਨਹੀਂ ਹੋਰ ਅੱਛਾ ਤੇ ਕਿੱਥੇ ਹੋ ਹੁਣ ਤੁਸੀਂ ਮੈਂ ਕਹ ਕਿੱਥੇ ਹੋ ਤੁਸੀਂ ਹੁਣ ਨਾ ਮੈਂ ਰਮੇਸ਼ਵਰ ਆ ਤਮਲਨਟ ਹਾਂ ਅੱਛਾ ਰਮੇਸ਼ਵਰ ਹਾਂ ਜੀ ਰਮੇਸ਼ਵਰ ਹਾਂ ਠੀਕ ਹੈ ਕਦੋਂ ਆਣਾ ਹੈ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ ਜੀ ਜਿਹੜਾ ਉੱਥੇ ਬੰਦਾ ਰੱਖਿਆ ਹੋਇਆ ਉਹ ਕਹਿੰਦੇ ਜੀ ਅਸਤੀਆਂ ਨਹੀਂ ਰੱਖਣੀਆਂ ਰਾਖ ਨਹੀਂ ਰੱਖਣੀ ਭਾਈ ਨਹੀਂ ਨਹੀਂ ਅਸਤੀਆਂ ਰੱਖ ਰਾਖ ਨੂੰ ਅੰਦਰ ਕਮਰੇ ਦੀ ਰੂਮ ਹੈਗਾ ਛੋਟਾ ਜਿਹਾ ਕਮਰਾ ਛੋਟਾ ਹੈ ਉਥੇ ਰਾਖ ਨੇ ਤੇ ਰਾਹਤੇ ਦੇ ਸਾਈਡ ਤੇ ਰੱਖ ਦੇਣੀ ਆ ਰੂਮ ਹੈ ਰੱਖਣਾ ਪਰ ਉਥੇ ਉਹ ਉਸ ਜਿਹੜੇ ਸਰਦਾਰ ਜੀ ਉਥੇ ਹੈਗੇ ਨੇ ਉਹ ਤੇ ਕਹਿੰਦੇ ਜੀ ਕਿ ਇਹਨੂੰ ਨਹਿਰ ਚ ਵਹਾ ਦਿਓ ਰਾਖ ਨੂੰ ਪਰ ਤੂੰ ਇਹ ਦੇਖੋ ਨਾ ਉਹ ਤੇ ਇਹਨਾਂ ਦੀ ਮਰਜ਼ੀ ਹੈ ਜੀ ਕੋਈ ਨਹੀਂ ਕਹਿ ਸਕਦਾ ਇਹਦੀ ਗੱਲ ਇਹਨਾਂ ਦੀ ਮਰਜ਼ੀ ਹੈ ਚਾਰ ਦੇ ਰੱਖਣ ਮਹੀਨਾ ਰੱਖਣ ਦੋ ਮਹੀਨੇ ਰੱਖਣ ਉਹਦੀ ਕੋਈ ਚਿੰਤਾ ਨਹੀਂ ਜੀ ਮਸਕਾਂ ਦੀ ਕੋਈ ਵਿਚਾਰ ਨਹੀਂ ਆ ਰਿਹਾ ਕਹਿੰਦਾ ਜਗਤਗੁਰੂ ਸਮਝ ਲਈ ਗਈ ਇਹ ਮੰਦੰਦ ਦੁਆਰ ਦੇ ਤਾਂ ਨਹੀਂ ਉੱਥੇ ਨਾਲ ਜਾ ਕੇ ਉਹਨੇ ਕਿਹਾ ਮੈਂ ਨਹੀਂ ਹਰ ਕਰਨ ਕਰ ਰਹੀਦਾ ਆਪਾਂ ਦਾ ਗ੍ਰਾਮਿਕ ਖੇਂਦਰ ਉੱਥੇ ਨਾ ਤੋਂ ਕੋਲ ਰੱਖੀਓ ਨਹੀਂ ਉਥੇ ਜਗਤਗੁਰੂ ਅਸ਼ਨੀਲ ਜੀ ਮਹਾਰਾਜ ਗਏ ਸੀਗੇ ਤੇ ਉਹਨਾਂ ਨੂੰ ਕਹੀ ਗਈ ਗੱਲ ਕਿ ਨਹਿਰ ਚ ਬਹਾਦੋ ਪਰ ਸਨਾਤਨੀਆਂ ਦੀ ਤੇ ਤੁਹਾਨੂੰ ਪਤਾ ਆਪਣੀ ਆਸਥਾ ਹੁੰਦੀ ਹੈ ਨਾ ਹਰ ਦੁਆਰ ਜਾਣ ਦੀ ਹਾਂ ਜਿਹੜੀ ਕਿ ਉਹ ਜੀ ਦਾ ਕਿਉਂਕਿ ਸਾਬ ਰਾਖ ਇਹ ਤੋਂ ਕੋਈ ਲੈ ਰਹੇ ਦੱਸਵਾ ਨਹੀਂ ਤੇ ਨਹਿਰ ਜੁਵਾ ਦਿੰਦੇ ਫਿਰ ਉਹਨੂੰ ਇਹਨਾਂ ਕਿ ਪਤਾ ਨਾ ਉਹਨੂੰ ਇਸ ਵਾਰ ਵੀ ਹੋਈ ਨਹੀਂ ਸਾਡੇ ਨੂੰ ਸਮਾ ਨਹੀਂ ਉਹ ਛੇਵੀਂ ਅਭੀ ਸਾਡੇ ਤੋਂ ਕੋਲੋਂ ਲੈ ਕੇ ਜਾਂਦੇ ਪਰ ਰਾਖ ਕੋਈ ਲੋਕੀ ਲੈ ਕੇ ਜਾਂਦੇ ਸੁਭ ਦੇ ਇਕਾਈ ਦਾ ਮੈਂ ਲੈ ਰਹੇ ਫਿਰ ਦੇਖੋ ਉਹਨਾਂ ਨੇ ਨਾ ਉਹਨਾਂ ਨੇ ਬੜਾ ਸਿੱਧੇ ਤੌਰ ਤੇ ਕਿਹਾ ਕਿ ਪੰਨਾ ਲਾਲ ਜੀ ਮਾਲਕ ਨੇ ਸ਼ੇਪੂਰੀ ਦੇ ਤੇ ਉਹਨਾਂ ਨੇ ਕਿਹਾ ਵੀ ਨਹੀਂ ਰੱਖਣੀ ਇੱਥੇ ਰਾਖ ਆ ਨਾ ਨਿਰਨਾ ਗੱਲ ਨਹੀਂ ਹੋਈ ਮੇਰੇ ਨਾਲ ਗੱਲ ਹੋਈ ਸੀ ਮੈਂ ਕੱਲ ਨੂੰ ਬੜਾ ਛੇੜਾ ਨਾਲ ਗੱਲ ਹੋਈ ਹੂੰ ਨੇ مالک ਤੇ مالک ਕੌਣ ਨੇ ਜੀ ਸ਼ਿਵਪੁਰੀ ਦੇ ਤੁਸੀਂ ਦੱਸ ਦਿਓ। مالک ਪੁਰੀ ਨਹੀਂ ਜੀ ਮਾਲਕ ਕਾਰਪੋਰੇਸ਼ਨ ਹੈ ਆਹ ਸੇਵਾ ਦਾ ਹੈ। ਹੂੰ। ਮਾਲਕ ਨਹੀਂ ਹੈ। ਬੰਨ ਬਾਟ ਕੋ ਕੋਈ ਨਹੀਂ। ਇਹ ਕਾਰਪੋਰੇਸ਼ਨ ਜਿਹੜਾ ਆਪਣੀ ਸੇਵਾ ਤੋਂ ਰਹੇ ਆਪਣੀ ਉਹ ਕੋਈ ਸੇਵਾ ਹੈ। ਉਹ ਹੀ ਰਿਲੇਟ ਕੋਈ ਕਿਸੇ ਦਾ ਲੈਣ ਦੇਣ ਨਹੀਂਗਾ। ਅੱਜ ਮੈਂ ਮੈਨੂੰ ਪ੍ਰਧਾਨਜੀ ਨੌਕਾ ਤੇ ਚਲਿਆ ਆ। ਤੇ ਕੱਲ ਨੂੰ ਮੈਂ ਉਹਦੇ ਕੋਲ ਤੁਲੇ ਜਾ ਸਕਦਾ ਕਿ ਲੈ ਹੈ ਕਿ ਨਾ ਕੀਟ ਲਈ ਹੋਈ। ਹੂੰ। ਸਾਰੇ ਪ੍ਰਾਪਰਟੀ ਸਾਰੇ ਜਿੰਨੇ ਲੋਕਾਂ ਨਾਲ ਸ਼ੇਅਰ ਦੇ ਨੇ ਸਾਰੇ ਜੀ ਪ੍ਰਾਪਰਟੀ ਆ। ਚਲੋ ਜਦੋਂ ਤੁਸੀਂ ਆਓਗੇ ਤੇ ਜੀ ਜਰੂਰ ਮਿਲਿਓ ਜੀ ਸਾਨੂੰ ਮੈਂ ਤਾਂ ਜਰੂਰ ਜੀ ਕਦੋਂ ਆਣਾ ਤੁਸੀਂ ਦੱਸੇ ਮੈਂ 10 ਤਰੀਕ ਨੂੰ ਆ ਜੀ 10 ਤਰੀਕ ਨੂੰ ਚਲੋ ਠੀਕ ਹੈ ਜੀ ਮਿਲਦੇ ਆ ਜੀ ਫਿਰ ਤਾਂ ਕੋਈ ਪਰਸਲ ਹੀ ਨਹੀਂ ਜੀ ਹੋਊਗਾ ਦੇਖੋ ਅਸੀਂ ਤੁਸੀਂ ਆਓ ਕੋਈ ਨਹੀਂ ਫਿਰ ਆਪਾਂ ਮਿਲਦੇ ਆ ਜੀ ਠੀਕ ਹੈ ਜੀ ਓਕੇ ਜੀ ਓਕੇ ਓਕੇ